ਅਲਾਪ ਕਿਵੇਂ ਲਾਈਏ, ਬਹੁਤ ਜਣਿਆਂ ਦਾ ਇਹ ਸਵਾਲ ਸੀ। ਆਓ ਤੁਹਾਨੂੰ ਅੱਜ ਅਲਾਪ ਲਾਉਣਾ ਸਿਖਾਉਂਦੇ ਹਾਂ। ਅਲਾਪ ਲਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਸਿੱਖਿਆ ਹੋਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਰਾਗਾਂ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਪੰਜ ਸੱਤ ਜੇ ਤੁਹਾਡੇ ਰਾਗ ਕੀਤੇ ਆ ਤਾਂ ਤੁਹਾਨੂੰ ਅਲਾਪ ਲਾਉਣਾ ਆਟੋਮੈਟਿਕ ਹੀ ਆ ਜਾਂਦਾ। ਤਾਲ ਚੱਲ ਰਿਹਾ, ਤਾਲ ਨੂੰ ਹੁਣ ਕੋਈ ਕੰਪੋਜੀਸ਼ਨ ਚੱਕ ਲੈਣੇ ਆਪਾਂ। ਭੈਰੋ ਰਾਗ ਮੈਂ ਤੁਹਾਨੂੰ ਗਾ ਕੇ ਦੱਸਦਾ। ਤਿੰਨ ਦਾ 1, 2, 3, 4, 5, 6, 7, 8।
ਜਾਗੋ ਮੋਹਨ ਪਿਆਰੇ, ਜਾਗੋ ਮੋਹਨ ਸਾ ਰੇ ਗਾ ਰੇ, ਜਾਗੋ ਮੋਹਨ ਗਾ ਮਾ ਧਾ ਪਾ ਗਾ ਮਾ ਰੇ ਸਾ ਜਾਗੋ।
ਉਹ ਹੁਣ ਛੋਟੇ ਛੋਟੇ ਅਲਾਪ ਲਾ ਰਿਹਾ। ਹੁਣ ਇਹਨਾਂ ਨੂੰ ਤੁਸੀਂ ਆਕਾਰ ਦੇ ਵਿੱਚ ਵੀ ਗਾ ਸਕਦੇ ਹੋ। ਹੁਣ ਇਹਨੂੰ ਆਕਾਰ 'ਚ ਕਿਸ ਤਰੀਕੇ ਨਾਲ ਕਰਨਾ ਹੈ?
ਜਾਗੋ ਮੋਹਨ ਆ ਜਾਗੋ।
ਇਹ ਹੋ ਗਿਆ 8 ਮਾਤਰਾ ਦਾ ਅਲਾਪ। ਹੁਣ ਇਹਨੂੰ 16 ਮਾਤਰਾ ਦਾ ਕਰਨਾ ਹੋਵੇ ਤਾਂ ਕਿਵੇਂ ਕਰੀਏ?
ਜਾਗੋ ਮੋਹਨ ਪਿਆਰੇ, ਆ ਜਾਗੋ ਮੋਹਨ ਪਿਆਰੇ।
ਸੋ ਇਸ ਤਰੀਕੇ ਨਾਲ ਆਪਾਂ ਅਲਾਪ ਕਰ ਸਕਦੇ ਹਾਂ।